ਸਤਿ ਸ੍ਰੀ ਅਕਾਲ ਸਭੇ ਭਾਈਆਂ ਸੇ।
ਰਾਮ ਰਾਮ ਹੁੰਦਾ ਹੈ।
ਆਓ ਦੇਖੋ, ਉਹ ਸਾਹਮਣੇ, ਉਹ ਤੁਸੀਂ ਦੇਖ ਹੀ ਲਈ ਹੋਣੀ, ਕੱਲ੍ਹ ਦੇ ਵੀਡੀਓ 'ਚ ਵੀ ਦੇਖੀ ਸੀ ਨਾ, ਪਕੌੜੇ ਖਾਈ ਜਾਂਦੀ ਸੀ। ਤੇ ਮੇਰੀ ਵੀਡੀਓ ਜਿਹੜੀ ਮੈਂ ਪਹਿਲਾਂ ਪਾਈ ਸੀ, ਉਹ 'ਚ ਆਂਹਦੀ ਸੀ ਨਾ ਵੀ ਕੋਈ ਵੀ ਚੀਜ਼ ਨਹੀਂ ਖਾਣੀ ਚਾਹੀਦੀ। ਉਹ ਦੇਖ, ਆਹ ਦੇਖੋ। ਆਹ ਕਿਉਂ? ਦੇਖੋ, ਦੇਖੋ, ਆਹ ਲੈ।
ਇਹ ਮੈਂ ਨਹੀਂ ਨੀਤੂ।
ਇਹ ਮੈਂ ਨਹੀਂ ਹੈਗੀ। ਆਹ ਮਿੱਠੀ ਚਟਣੀ, ਨਮਕੀਨ, ਚਾਹ, ਜਲੇਬੀਆਂ, ਲੱਡੂ ਤੇ ਆਹ ਦੇ।
ਮਾਮਾ ਭਾਂਜੀ ਬੈਠੇ।
ਕਿਸੇ ਨੂੰ ਨਹੀਂ ਪੁੱਛਦੇ। ਆ ਬੈਠਾ ਮਾਮਾ, ਉਹ ਬੈਠੀ ਭਾਂਜੀ। ਹੁਣ ਆਪਾਂ ਗੱਲਬਾਤ ਕਰ।
ਘਰੇ ਆ ਗਈ ਸਮੋਸੇ ਖਾਣ।
ਤੇ ਅੱਜ ਇਹ ਸਵੇਰ ਦਾ ਰੌਲਾ ਪਾਇਆ, ਸਮੋਸੇ ਲਿਆਓ, ਸਮੋਸੇ ਲਿਆਂਦੇ। ਤੁਸੀਂ ਇਹ ਦੱਸਣਾ ਵੀ ਇਹ ਸਮੋਸਾ ਕਾਢ ਕਿਹਦੀ ਆ? ਜਿਹੜਾ ਬੰਦਾ ਦੱਸੂਗਾ ਸਮੋਸਾ ਕਾਢ ਕਿਹਦੀ ਆ, ਕਿਹਨੇ ਬਣਾਇਆ ਸੀਗਾ, ਕਿਹਦਾ ਫੂਡ ਆ ਇਹ, ਤੇ ਉਹਨੂੰ ਦੋ ਮਿਲਣਗੇ, ਨਾਲ ਇਨਾਮ ਵੀ ਮਿਲੂਗਾ 100 ਰੁਪਈਆ।
ਹਲਵਾਈ ਨੇ ਬਣਾਇਆ ਸਮੋਸੇ।
ਹਲਵਾਈ ਨੇ ਤਾਂ ਬਣਾਇਆ, ਕਿਹੜੇ ਦੇਸ਼ ਨੇ ਬਣਾਇਆ ਸੀ?
ਇੰਡੀਆ।
ਨਹੀਂ।
ਨਹੀਂ ਬਣਾਇਆ ਸੀ।
ਤੁਸੀਂ ਤੁਸੀਂ ਰੋਜ਼ YouTube ਦੇਖਦੇ ਹੋ ਤੇ ਤੁਹਾਨੂੰ ਪਤਾ ਹੋਊਗਾ ਸਮੋਸਾ ਕਿਹਦਾ ਇਹ।
ਬਾਹਰਲੇ ਦੇਸ਼ ਨੇ ਬਣਾਇਆ। ਇੰਡੀਆ ਨੇ ਨਹੀਂ ਬਣਾਇਆ ਸੀਗਾ।
ਹਾਂ।
ਕਿਸੇ ਬਾਹਰਲੇ ਦੇਸ਼ ਨੇ ਬਣਾਇਆ ਸੀਗਾ, ਪਰ ਥੋੜਾ ਅਲੱਗ ਸੀਗਾ।
ਦੱਸੋ ਸਮੋਸਾ ਕਿਵੇਂ, ਕਿਹਦੇ ਦੇਸ਼ ਦਾ? ਦੱਸ ਕੁੜੀਏ।
ਇੰਗਲਿਸ਼ ਟੀਚਰ ਜਿਹੜੀ, ਉਹ ਹੀ ਦੱਸੂ।
ਊਂ ਤਾਂ ਬੜੀ ਇੰਗਲਿਸ਼ ਬੋਲਦੀ ਹੁੰਦੀ, ਦੱਸ ਅੱਜ। ਹੈਂ?
ਨਹੀਂ ਪਤਾ।
ਨਹੀਂ ਪਤਾ। ਸੱਤ ਵੀ ਤੈਨੂੰ ਵੀ ਪਤਾ ਹੋਊਗਾ ਦੇਸ਼, ਕਿਹੜੇ ਦੇਸ਼ ਦੀ ਇਹ ਆਈਟਮ ਆ। ਆਪਣੇ ਇੰਡੀਆ ਦਾ ਕੀ ਆ, ਜਿਹੜਾ ਆਪਣਾ ਫਾਸਟ ਫਰੂਟ ਆ ਇੰਡੀਆ ਦਾ ਕੀ ਆ, ਦੱਸੋ?
ਫਾਸਟ ਫਰੂਟ ਕੀ?
ਫੂਡ ਕੇ ਫਰੂਟ?
ਫੂਡ ਲਾ ਲਓ, ਫਾਸਟ ਫਰੂਟ ਲਾ ਲਓ, ਵੀ ਜਿਹੜਾ ਮਸ਼ਹੂਰ ਆ ਤੇ ਜਿਹੜਾ ਆਪਣੇ ਇੰਡੀਆ ਦਾ ਏ।
ਓਹੋ।
ਖਾਂਦੇ ਤਾਂ ਤੁਸੀਂ ਰਹਿੰਦੇ ਹੀ ਹੋ ਸਾਰੀ ਦਿਹਾੜੀ, ਦੱਸੋ।
ਜਲੇਬੀ।
ਨਹੀਂ, ਜਲੇਬੀ ਵੀ ਨਹੀਂ ਆਪਣੀ ਹੈਗੀ।
ਹੈਗੀ ਆ।
ਨਾ।
ਆਪਣੀ ਨਹੀਂ ਹੈ।
ਜਲੇਬੀ ਵੀ ਨਹੀਂ ਆਪਣੀ।
ਗੁਲਾਬ ਜਾਮੁਨ।
ਆ ਬੈਠੇ ਇੱਧਰ ਪ੍ਰਧਾਨ ਸਾਹਿਬ, ਇਹਨੂੰ ਪੁੱਛ ਲਓ।
ਲੱਡੂ। ਪੰਨੀਆਂ।
ਹੈਂ? ਕੌੜੇ ਪਕੌੜੇ ਵੀ ਨਹੀਂ। ਇਹਨੂੰ ਪਤਾ ਹੋਊ ਪ੍ਰਧਾਨ ਸਾਹਿਬ ਨੂੰ ਸਾਡੇ ਇੰਡੀਆ ਦਾ ਫੂਡ ਕਿਹੜਾ ਹੈ, ਵੀ ਜਿਹੜਾ ਇਹ ਸਮੋਸਾ ਕਿੱਥੋਂ ਦਾ ਹੈ, ਜਲੇਬੀ ਕਿੱਥੋਂ ਦੀ ਹੈ।
ਅਸੀਂ ਤਾਂ ਖਾਂਦੇ ਆ।
ਜਲੇਬੀ ਦਾ ਨਹੀਂ ਪਤਾ, ਪਰ ਮੇਰੀ ਫਰਿੱਜ ਭਰੀ ਪਈ ਜਲੇਬੀਆਂ ਨਾਲ, ਜਿਹਨੂੰ ਤੋਲ ਕੇ 5 ਕਿਲੋ ਤੋਂ ਘੱਟ ਨਹੀਂ ਹੋਣੀ। ਉਹ ਮੈਂ ਹੁਣੇ ਦਿਖਾ ਸਕਦੀ ਹਾਂ।
ਜਲੇਬੀਆਂ, ਜਲੇਬੀਆਂ ਵੀ ਆ, ਸਮੋਸੇ ਵੀ ਆ, ਦੋਨੇ ਹੀ ਆ। ਕੱਢੋ ਇਹਨਾਂ ਚੋਂ, ਪਤਾ ਲੱਗੂ ਅੱਜ। ਆਹ ਜਲੇਬੀਆਂ ਖੋਲ੍ਹੀਂ ਇਹਨੂੰ। ਇਹ ਲੱਡੂ ਵੀ ਆ। ਚੱਲ ਲੱਡੂ ਤਾਂ ਚੱਲ ਮੰਨ ਲਓ ਵੀ ਆਪਣੇ ਆ।
ਲੱਡੂ ਜਲੇਬੀ। ਲੱਡੂ ਜਲੇਬੀਆਂ ਦੀ ਦੀਵਾਲੀ ਆਈ ਹੈ ਮੇਰੀ।
ਹਨਾ? ਹਾਂ, ਲੱਡੂ ਜਲੇਬੀਆਂ ਦਾ ਚੱਲ ਮੰਨ ਲਓ ਵੀ ਆਪਣੇ ਆ, ਤੇ ਪਰ ਆਹ ਜਿਹੜੀ ਆ ਇਹ ਸਮੋਸਾ ਕਿਹਦਾ ਏ?
ਵਿੱਚ ਰੱਖ ਦੇ ਬਸ, ਰਾਈ ਰੱਖ ਲਾ, ਬਾਹਰ ਨਾ ਕੱਢ।
ਲੱਡੂ ਕਿਹੋ ਜਿਹੇ ਆ?
ਲੱਡੂ ਲੱਡੂਆਂ।
ਕੰਘਾ ਪਰੇ ਕਰ।
ਉਹ ਤੇ ਕੁਛ ਨਹੀਂ ਲੱਗਾ।
ਕਹਿੰਦੇ ਦੁੱਧ 'ਚ ਜਲੇਬੀਆਂ ਪਾ ਕੇ ਖਾਣ ਨਾਲ ਨਾ ਬੰਦੇ ਦਾ ਕੱਦ ਵੱਧਦਾ, ਮੋਟਾ ਵੀ ਹੁੰਦਾ ਬੰਦਾ।
ਆਏ।
ਹੈਂ? ਦੱਸੋ ਜਲਦੀ ਯਾਰ, ਜਲੇਬੀ ਕਿਹੜੇ ਦੇਸ਼ ਦੀ ਆ?
ਤੁਸੀਂ ਦੱਸ ਦਿਓ।
ਮੈਂ ਤਾਂ ਦੱਸ ਹੀ ਦੇਣਾ ਫਿਰ।
ਸਾਨੂੰ ਪਤਾ ਲੱਗ ਜੂਗਾ ਨਾ। ਅਸੀਂ ਗਾਂਹ ਦੱਸਣ ਜੋਗੇ ਹੋ ਜਾਵਾਂਗੇ।
ਜਲੇਬੀ ਬਹੁਤ ਸਵਾਦ ਆ।
ਜਲੇਬੀਆਂ ਖਾਣ ਹੀ ਲੱਗ ਗਏ, ਸਵਾਦ ਤਾਂ ਦੱਸੋ ਪਹਿਲਾਂ। ਜਵਾਬ ਤਾਂ ਕੀ ਦੇਣਾ, ਆਪ ਹੀ ਲੱਗ ਜੂਗਾ।
ਸਰਚ ਮਾਰ ਲਾ ਵੀਰ।
ਹਾਂ, ਸਰਚ ਮਾਰ ਕੇ ਦੱਸੋ।
ਇਹ ਇੰਨਾ ਪਤਾ ਕਿ ਇਹ ਇੰਡੀਆ ਦੀ ਨਹੀਂ ਹੈਗੀ।
ਇਹ ਗੂਗਲ।
ਹੈਂ?
ਇੰਡੀਆ ਦੀ ਨਹੀਂ ਹੈਗੀ।
ਨਹੀਂ ਪਤਾ?
ਇੰਡੀਆ ਦਾ ਨਹੀਂ ਹੈਗਾ। ਫੜਾਈਂ ਸੱਤੇ ਨੂੰ।
ਲੈ ਕੱਢ ਲਓ ਭਾਵਾਂ ਦੀ। ਹੁਣ ਲੱਗਿਆ ਨਹੀਂ ਪਤਾ ਤੁਹਾਨੂੰ? ਮੈਂ ਦੱਸਾਂ ਕਿੱਥੋਂ ਦਾ?
ਕਿੱਥੋਂ ਦਾ ਹੈ?
ਜਿਹੜੀ ਜਲੇਬੀ ਆ, ਜਲੇਬੀ ਹੈਗੀ ਈਰਾਨ ਦੀ, ਤੇ ਜਿਹੜਾ ਸਮੋਸਾ ਹੈਗਾ ਏਸ਼ੀਆ ਦਾ। ਏਸ਼ੀਆ।
ਏਸ਼ੀਆ ਦਾ ਕਿਹੜੇ ਕਿਹੜੇ ਏਰੀਆ?
ਵੈਸਟ, ਵੈਸਟ, ਵੈਸਟ ਦਾ।
ਵੈਸਟ ਦਾ ਨਹੀਂ।
ਤੁਸੀਂ ਫਸਾਓ, ਤੁਸੀਂ ਫਸਾਓ।
ਵੈਸਟ ਦਾ।
ਵੈਸਟ ਦਾ ਮੈਨੂੰ ਲੱਗਦਾ। ਹਾਂ, ਇਹ ਅੰਦਾਜ਼ਾ ਆ ਮੇਰਾ, ਗਾਂਹ ਗਲਤ ਵੀ ਹੋ ਸਕਦਾ। ਚੱਲ ਤੂੰ ਆਪਦਾ ਸਰਚ ਮਾਰ ਲੈ ਗੂਗਲ ਤੇ, ਗੂਗਲ ਸਰਚ ਮਾਰ।
ਪਤਾ ਵੈਸਟ ਉਹਦਾ ਹੋਵੇ।
ਹਾਂ, ਆ ਤੁਹਾਡੀ ਉਮਰ ਵਧਾਈ ਆ, ਤੁਹਾਨੂੰ ਨਹੀਂ ਪਤਾ ਹੈਗਾ? ਤੁਹਾਡੇ ਮਾਂ ਪਿਓ ਨੇ ਦੱਸਿਆ ਨਹੀਂ ਹੈਗਾ ਵੀ ਜਲੇਬੀ ਕਿੱਥੋਂ ਦੀ ਤੇ ਸਮੋਸਾ ਕਿੱਥੋਂ ਦਾ?
ਸਾਡਾ ਮਾਂ ਪਿਓ ਉੱਥੇ ਹਲਵਾਈ ਰੱਖੇ ਹੋਏ ਸੀ।
ਤੇ ਤੁਹਾਡੇ ਘਰ ਦੇ ਨਾਲ ਤਾਂ ਹਲਵਾਈ ਬੈਠਾ ਸੀ।
ਜੇ ਢਿੱਡ ਹਲਵਾਈਆਂ ਉੱਥੇ ਰੱਖਦੇ ਤੇ।
ਈਸਟ ਆ।
ਹੈਂ?
ਸੈਂਟਰਲ ਏਸ਼ੀਆ।
ਤੇ ਮੈਂ ਵੀ ਈਸਟ ਹੀ ਕਿਹਾ ਸੀ।
ਹਲਵਾਈ ਥੋੜ੍ਹੀ।
ਜਲੇਬੀ ਹੈਗੀ ਆ।
ਈਸਟ ਨਹੀਂ ਕਿਹਾ ਮੈਂ।
ਹਾਂ।
Central Asia.
ਹਾਂ, ਚਲੋ ਇੱਕ ਮੈਂ ਹੁਣ ਤੁਹਾਨੂੰ ਇੱਕ ਚੀਜ਼ ਸੁਣਾਉਣਾ।
Central Asia.
Central government ਕੀ ਹੁੰਦੀ ਸੈਂਟਰਲ ਆਪਣੀ ਦਿੱਲੀ।
ਆਪਣੀ। ਮੈਂ ਤੁਹਾਨੂੰ ਦੱਸਦਾ, ਇੱਕ ਵਾਰੀ ਕੀ ਹੋਇਆ ਨਾ, ਕਹਾਣੀ ਸੁਣਾਉਣਾ ਮੈਂ ਤੁਹਾਨੂੰ। ਜਿਵੇਂ ਆਹ ਜਲੇਬੀ ਆ ਹਨਾ, ਤੇ ਆਹ ਸਮੋਸਾ ਹਨਾ, ਤੇ ਆਹ ਵੀ ਜਲੇਬੀ ਹਨਾ। ਹਾਂ। ਇੱਕ ਵਾਰੀ ਨਾ,
ਕੂੜਾ ਸੁੱਟ ਸੁੱਟ ਕੇ ਜਾਈ ਜਾਂਦਾ ਹੁੰਦਾ।
ਇੱਕ ਵਾਰ ਦੀ ਗੱਲ ਆ, ਮੈਂ ਤੁਹਾਨੂੰ ਸਹੀ ਗੱਲ ਦੱਸਣ ਲੱਗਾ। ਇੱਕ ਵਾਰ ਦੀ ਗੱਲ ਆ, ਇੱਕ ਅੰਗਰੇਜ਼ ਆਇਆ ਬਾਹਰੋਂ ਘੁੰਮਣ ਵਾਸਤੇ, ਬਾਹਰਲੇ ਦੇਸ਼ ਚੋਂ।
ਓਕੇ।
ਪੰਜਾਬ ਚ ਆਇਆ। This is Punjab ਚ, ਸਾਡੇ ਪੰਜਾਬ ਚ ਆਇਆ ਅੰਗਰੇਜ਼।
ਇਨ ਪੰਜਾਬ ਕਹਿ ਸਕਦੇ।
ਇਨ ਪੰਜਾਬ।
ਦਿਸ ਪੰਜਾਬ।
ਇਨ ਪੰਜਾਬ।
ਉਹਨਾਂ ਨੂੰ ਤਾਂ ਪਤਾ ਹੀ ਦਿਸ ਪੰਜਾਬ ਹੀ ਆ।
ਮੈਂ ਤਾਂ ਰੱਖ।
ਸਿੱਧਾ ਹੀ ਹੈ।
ਤੇ ਪੰਜਾਬ ਚ ਆਇਆ ਤੇ ਭਾਈ ਉਹਨੇ ਨਾ ਇੱਥੇ ਆਇਆ ਜਦੋਂ ਰੇਹੜੀ ਤੇ ਖੜਾ ਤੇ ਉਹਨੇ ਕਿਹਾ ਵੀ ਆਹ ਤਿੰਨ ਗੁੱਠਾਂ ਵਾਲੀ ਚੀਜ਼ ਜੀ ਕੀ ਆ? ਉਹਨੇ ਵੈਸੇ ਹੀ ਲੈ ਲਈ ਆਹ ਸਮੋਸਾ।
ਲੈ ਲਿਆ।
ਲੈ ਲਿਆ।
ਲੈ ਲਈ। ਸਮੋਸੀਆਂ ਵੀ ਆਉਂਦੀਆਂ ਹੁੰਦੀਆਂ।
ਸਮੋਸੀਆਂ ਵੀ ਆਉਂਦੀਆਂ, ਸਮੋਸੀਆਂ ਵੀ। ਜਦੋਂ ਸਮੋਸਾ ਲੈ ਲਿਆ ਤੇ ਉਹਨੇ ਦੇਖਿਆ ਹਨਾ, ਉਹ ਰੇਹੜੀ, ਉਹ ਪੁੱਛਿਆ ਦੁਕਾਨ ਵਾਲੇ ਨੂੰ, ਉਹਨੇ ਅੰਗਰੇਜ਼ੀ 'ਚ ਦੱਸਿਆ ਕਿ ਇਹਦੇ ਵਿੱਚ ਕੀ ਆ, ਆਲੂ ਨੂੰ ਕੀ ਕਹਿੰਦੇ ਆ? ਪੋਟੈਟੋ ਹਨਾ, ਵੀ ਪੋਟੈਟੋ ਦਾ ਬਣਿਆ। ਉਹਨੇ ਚਟਨੀ ਚੁਟਨੀ ਪਾ ਕੇ ਹਾਂ, ਉਹਨੇ ਜਦੋਂ ਖੋਲ੍ਹਿਆ ਐਂ ਹਨਾ, ਵਿੱਚੋਂ ਆਲੂ ਨਿਕਲੇ, ਉਹਨੇ ਖਾ ਲਿਆ। ਜਦੋਂ ਖਾ ਲਿਆ ਤੇ ਉਹਨੂੰ ਸਵਾਦ ਬੜੇ ਲੱਗੇ ਕਿਉਂਕਿ ਪਨੀਰ ਪਨੂਰ ਪਾਇਆ ਸੀ। ਤੇ ਉਹਨੇ ਨਾ ਅੰਗਰੇਜ਼ ਆਂਹਦਾ ਵੀ ਮੈਂ ਇੱਥੇ ਘੁੰਮਣ ਆਇਆ, ਥੋੜ੍ਹੇ ਦਿਨ ਚਿਰ ਬਾਅਦ ਮੈਂ ਵਾਪਸ ਜਾਣਾ ਆਪਦੇ ਦੇਸ਼, ਤੇ ਮੈਂ ਤੈਨੂੰ ਮਿਲ ਕੇ ਜਾਊਂ ਜਾਂਦਾ। ਉਹ ਆਂਹਦਾ ਚੱਲ ਠੀਕ ਆ। ਜਿੱਦਣ ਉਹ ਦੁਬਾਰਾ ਆਇਆ ਮਿਲਣ, ਉਹ ਆਂਹਦਾ ਐਂ ਕਰ, ਮੈਨੂੰ ਪੈਕ ਕਰ ਦੇ 10 ਸਮੋਸੇ ਜਿਵੇਂ ਮੈਂ ਲੈ ਕੇ ਆਇਆ। ਤੇ ਉਹਨੇ 10 ਸਮੋਸੇ ਪੈਕ ਕਰਵਾ ਲਏ।
ਆ ਤਾਰ ਪਾਸੇ ਕਰ ਦੇ ਰਿੰਪੇ ਉੱਤੇ।
10 ਸਮੋਸੇ ਪੈਕ ਕਰਵਾ ਲਏ ਤੇ ਜਦੋਂ ਆਪਦੇ ਦੇਸ਼ 'ਚ ਪਹੁੰਚਿਆ ਉੱਥੇ, ਜਦੋਂ ਆਪਦੇ ਦੇਸ਼ 'ਚ ਪਹੁੰਚਿਆ ਤੇ ਅਮਰੀਕਾ ਲਾ ਲਓ ਜਾਂ ਕੈਨੇਡਾ ਜਿੱਥੋਂ ਦਾ ਸੀਗਾ ਉਹ, ਜਦੋਂ ਪਹੁੰਚਿਆ ਉਹ ਉੱਥੇ, ਤੇ ਉੱਥੇ ਨਾ ਇੱਕ ਬੜਾ ਸਿਆਣਾ ਬੰਦਾ ਸੀ ਜਿਹੜਾ ਸਾਰੀ ਦੁਨੀਆ ਘੁੰਮਦਾ ਸੀਗਾ। ਉਹ ਜਾ ਕੇ ਕਹਿੰਦਾ, ਦੇਖ ਤੂੰ ਸਾਰੀ ਦੁਨੀਆ ਘੁੰਮੀ ਆ ਨਾ, ਕਹਿੰਦਾ ਮੈਂ ਤੈਨੂੰ ਇੱਕ ਚੀਜ਼ ਦੱਸਦਾ, ਕਹਿੰਦਾ ਮੈਂ ਪੰਜਾਬ ਗਿਆ ਸੀ, ਕਹਿੰਦਾ ਇੰਡੀਆ 'ਚ, ਕਹਿੰਦਾ ਆਹ ਦੇਖ ਮੈਂ ਆਹ ਚੀਜ਼ ਲੈ ਕੇ ਆਇਆ ਉੱਥੋਂ, ਸਮੋਸਾ। ਕਹਿੰਦਾ ਆਪਦੀ ਉਹਨੇ ਭਾਸ਼ਾ 'ਚ ਦੱਸਿਆ ਵੀ ਵੇਖ ਕਿਹੜੇ ਤਰੀਕੇ ਨਾਲ ਬਣਾਇਆ, ਇਹ 'ਚ ਆਲੂ ਕਿਵੇਂ ਪਾਏ ਹੋਣਗੇ, ਕਹਿੰਦਾ ਸਾਰੇ ਪਾਸੋਂ ਤਾਂ ਬੰਦ ਆ ਇਹ, ਕਿੱਧਰ ਦੀ ਪਾਏ ਹੋਣਗੇ ਪੋਟੈਟੋ, ਵੀ ਆਲੂ ਕਿੱਧਰ ਦੀ। ਉਹ ਆਂਹਦਾ ਆ ਜਾ, ਉਹ ਆਂਹਦਾ ਤੂੰ ਆਹ ਚੱਕਰਾਂ 'ਚ ਪਿਆ ਵਾ ਨਾ ਸਮੋਸਾ। ਕਹਿੰਦਾ ਮੈਂ 6 ਮਹੀਨੇ ਪਹਿਲਾਂ ਜਲੇਬੀ ਲੈ ਕੇ ਆਇਆ ਸੀਗਾ ਪੰਜਾਬ 'ਚੋਂ। ਇੱਧਰ ਆ, ਮੈਂ ਤੈਨੂੰ ਦੱਸਦਾ। ਕਹਿੰਦਾ ਮੈਂ 6 ਮਹੀਨੇ ਗਿਆ ਸੀ ਪਹਿਲਾਂ ਪੰਜਾਬ 'ਚ, ਆਹ ਜਲੇਬੀ ਲੈ ਕੇ ਆਇਆ ਸੀ। ਕਹਿੰਦਾ ਮੈਨੂੰ ਇਹ ਨਹੀਂ ਪਤਾ ਇਹਦੇ ਵਿੱਚ ਖੰਡ ਕਿਵੇਂ ਪਾਈ ਆ, ਵੀ ਸ਼ੂਗਰ ਕਿਵੇਂ ਪਾਈ ਇਹਦੇ ਵਿੱਚ। ਕਹਿੰਦਾ ਤੂੰ ਤਾਂ ਸਮੋਸੇ ਨੂੰ ਰੋਈ ਜਾਂਦਾ ਵੀ ਆਲੂ ਕਿਵੇਂ ਪਾਏ ਆ ਵੀ ਵਿੱਚ। ਕਹਿੰਦਾ ਮੈਂ ਜਲੇਬੀ 6 ਮਹੀਨੇ ਹੋਏ, ਕਹਿੰਦਾ ਮੈਨੂੰ ਸਰਚ ਕਰੀ ਜਾਂਦਾ ਵੀ ਇਹ ਗੋਲ ਗੋਲ ਬਣਾਈ ਆ ਐਂ ਕਰਕੇ ਤੇ ਇਹ 'ਚ ਖੰਡ ਕਿਵੇਂ ਚਲੀ ਗਈ। ਸਾਡੇ ਪੰਜਾਬ ਦੇ ਫੂਡ ਹੀ ਇਹੋ ਜਿਹੇ ਆ, ਐਡੇ ਵਧੀਆ ਘੈਂਟ ਆ। ਹੁਣ ਤੂੰ ਕੀ ਖਾਣਾ? ਸਮੋਸਾ? 10 ਰੁਪਈਆਂ ਦਾ ਸਮੋਸਾ, 10 ਰੁਪਈਏ ਚਾਹ ਦੇ ਕੱਪ ਦੇ, 20 ਰੁਪਈਏ ਹੋ ਗਏ ਤੇਰੇ।
ਉਹ ਪਈ ਉੱਤੇ ਕੌਲੀਆਂ ਚੱਕ ਲਿਆ ਕੋਲ। ਪਿੱਛੇ ਚਾਹ ਨਹੀਂ ਤੇ ਮਾਮੇ ਕੋਲ, ਮਾਮੇ ਕੋਲ।
ਤੇ ਬਾਕੀ ਦੱਸਿਓ ਤੁਹਾਨੂੰ ਵੀਡੀਓ ਕਿਵੇਂ ਲੱਗੀ, ਸ਼ੇਅਰ ਕਰੋ, ਚੈਨਲ ਨੂੰ ਫੋਲੋ ਕਰੋ। ਧੰਨਵਾਦ।